ਏ ਕਾਕਾ ਸਿੱਧੂ ਸਾਹਿਬ ਦਾ ਚਾਰ ਯੁੱਗ ਜੀਵੇ, ਜਿਹਨੂੰ ਬਾਬੇ ਨਾਨਕ ਨੇ ਲਾਏ ਨੇ ਭਾਗ। ਹੋ ਵਧਿਆ ਮਿੱਠੀ ਵੇਲ ਵਾਂਗੂ ਤੇਰਾ ਹੱਸਦਾ ਰਵੇ ਪਰਿਵਾਰ। ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਜ਼ਰ ਕਰੇ।
ਓਏ ਕਾਕਾ ਤੈਨੂੰ ਦੇਵਾਂ ਲੋਰੀਆਂ, ਤੇਰੇ ਲੱਖ ਲੱਖ ਸਗਨ ਮਨਾਵਾਂ। ਵੱਡੀਆਂ ਉਮਰਾਂ ਵਾਲਾ ਹੋਵੇ ਫੇਰ ਵਿਆਹ ਨੂੰ ਆਵਾਂ।
ਓਏ ਗੱਲ ਸੁਣ ਮੇਰੀ ਓਏ, ਵਿਆਹ ਹੋਵੇ, ਮੁੰਡਾ ਜੰਮੇ, ਤੁਸੀਂ ਮਰਾਸੀ ਆ ਜਾਂਦੇ, ਤੁਹਾਡੇ ਜੰਮਿਆ ਕੀ ਹੋਇਆ ਓਏ?
ਵਿਆਹ ਹੋਵੇ, ਮੁੰਡਾ ਹੋਵੇ, ਸਾਡਾ ਜੰਮਣਾ ਬਹੁਤ ਮਾਮੂਲੀ ਜਿਹਾ ਹੁੰਦਾ ਵਾ।
ਓਏ ਮੈਨੂੰ ਲੱਗ ਗਿਆ ਪਤਾ।
ਕੀ ਗੱਲ ਆ?
ਤੁਸੀਂ ਧੁੱਪ ਲੱਗੀ ਜੰਮ ਪੈ, ਪਾਲਾ ਹੋਇਆ ਵਾਪਸ ਹੋ ਜਾਂਦੇ ਜੇ, ਆਉਣ ਜਾਣ ਚ ਹੀ ਰਹਿੰਦੇ ਜੇ।
ਆਹੋ। ਜ਼ਿਆਦਾ ਨਾ
ਨਾਲੇ ਲਾਵੇ ਡੈਡੀ ਵੰਡੇ ਖੰਡਾਂ ਦੀਆਂ ਬੋਰੀਆਂ, ਓ ਡੈਡੀ ਵੰਡੇ ਖੰਡਾਂ ਦੀਆਂ ਬੋਰੀਆਂ, ਲੈ ਲਾ ਲੈ ਲਾ ਵੇ ਸਿੱਧੂ ਸਾਹਿਬ ਲੋਰੀਆਂ, ਲੈ ਲਾ ਲੈ ਲਾ ਵੇ ਸਿੱਧੂ। ਬਣਾਤੇ ਤੇ ਸ਼ਿੰਗਾੜੇ ਨਾ ਉੱਤੇ।
ਛੱਡਦੀ ਗੱਲ ਕਿਹੜੀ ਆ?
ਇੱਕ ਗੱਲ ਭੁੱਲ ਗਿਆ।
ਉਹ ਕਿਹੜੀ?
ਓਏ ਇੱਕ ਗੱਲ ਭੁੱਲ ਗਿਆ।
ਕਿਹੜੀ ਭੰਡਾ?
ਆਪਣੀ ਮਾਂ ਨਾ ਹੁੰਦੀ ਭੰਡ ਸਾਰੇ ਨਾ ਹੁੰਦੇ। ਬਾਬਾ ਨਾਨਕ ਹਸਪਤਾਲੋਂ ਖੈਰ ਸੁੱਖ ਨਾ ਆਵੇ ਤੇ ਫਿਰ ਮਹਾਰਾਜ ਜਿਸ ਤਰ੍ਹਾਂ ਅੱਜ ਜਸ਼ਨ ਕੀਤਾ ਵਾ, ਫਿਰ ਇਸ ਤਰ੍ਹਾਂ ਹੀ ਉਧਰ ਮਹਾਰਾਜ ਫਿਰ ਜਸ਼ਨ ਕਰਾਂਗੇ ਤੇ ਨਾਲੇ ਜੀ ਉਹ ਗੱਲ ਖਣੋ ਖੁਸ਼ੀਆਂ ਕਰਾਂਗੇ, ਨਾਲੇ ਸਰਦਾਰਾਂ ਕੋਲੋਂ ਵੇਲਾਂ ਲਵਾਂਗੇ, ਨਾਲੇ ਸਿੱਧੂ ਸਾਹਿਬ ਨੂੰ ਅਸੀਂ ਵੀ ਜੋ ਸਾਡੇ ਕੋਲੋਂ ਬਣੂ ਸਰੂਗੀ ਸਲਾਮੀ ਪਾਵਾਂਗੇ। ਵੱਡੀਆਂ ਉਮਰਾਂ ਵਾਲਾ ਹੋਵੇ
ਫੇਰ ਵਿਆਹ ਨੂੰ ਆਵਾਂ। ਇਹ ਖੰਡ ਖਾਦਿਆਂ ਨਾ ਹੋਵੇ ਮੂੰਹ ਮਿੱਠਾ, ਜਿੰਨਾ ਚਿਰ ਮੁਖ ਦੇ ਨਾਲ ਸਵਾਈਏ ਨਾ। ਪੁੱਤਰ ਕਿਸੇ ਦਾ ਚੁੱਕਿਆ ਨਹੀਂ ਠੰਡ ਪੈਂਦੀ, ਜਿੰਨਾ ਚਿਰ ਆਪਣੀ ਗੋਦ ਖਿਡਾਈਏ ਨਾ।
ਲੁਧਿਆਣਾ ਤੋਂ ਖਾਸ ਤੌਰ ਤੇ ਮੀਰ ਆਲਮ ਵੀਰ ਸਾਡੇ ਇੱਥੇ ਪਹੁੰਚੇ ਨੇ, ਆਪਣਾ ਪੂਰਾ ਬੰਦੋਬਸਤ ਕਰਕੇ ਆਏ ਨੇ ਤੇ ਇਹ ਕਹਿੰਦੇ ਵਧਾਈ ਵੀ ਲੈਣੀ ਆ, ਵਧਾਈ ਦੇਣ ਵੀ ਆਏ ਨੇ। ਮੈਂ ਚਾਹੁੰਦਾ ਵੀ ਪਹਿਲਾਂ ਜਿਹੜੀ ਸ਼ੁਰੂਆਤ ਆ ਥੋੜੀ ਜਿਹੀ ਗਾਉਣ ਵਜਾਉਣ ਤੋਂ ਹੋ ਜਾਵੇ।
ਪੁੱਤਰ ਹੱਟਾਂ ਵਿੱਚ ਨਹੀਂ ਵਿਕਦੇ ਤੇ ਤੂੰ ਲੱਭਦੀ ਫਿਰੇ ਬਾਜ਼ਾਰ ਕੁੜੇ। ਇਹ ਸੌਦਾ ਹੱਟ ਤੋਂ ਨਗਦ ਵੀ ਨਹੀਂ ਮਿਲਦਾ ਤੇ ਤੂੰ ਲੱਭਦੀ ਫਿਰੇ ਹਜ਼ਾਰ ਕੁੜੇ। ਇਹ ਤੇ ਦੇਣਾ ਹੈ ਬਾਬੇ ਨਾਨਕ ਜੀ ਦਾ ਤੇ ਜਿਹਨੂੰ ਆਪ ਦਵੇ ਨਿਰੰਕਾਰ ਕੁੜੇ। ਉਹ ਸੁੱਖਾਂ ਮੰਗਦੀਆਂ ਭੈਣਾਂ ਕਹਿਣੇ ਇੱਕ ਵੀਰ ਲੈਣਾ, ਸੁੱਖਾਂ ਮੰਗਦੀਆਂ ਭੈਣਾਂ ਕਹਿਣੇ ਇੱਕ ਵੀਰ ਲੈਣਾ। ਭੈਣਾਂ ਵਾਸਤੇ ਖਡੌਣਾ ਹੁੰਦਾ ਖੰਡ ਦਾ, ਭਾਗਾਂ ਵਾਲੀਆਂ ਭੈਣਾਂ ਨੂੰ ਰੱਬ ਵੀਰ ਵੰਡਦਾ ਜੀ, ਭਾਗਾਂ ਵਾਲੀਆਂ ਭੈਣਾਂ ਨੂੰ ਰੱਬ ਵੀਰ ਵੰਡਦਾ। ਓਏ ਆਈ ਬਣ ਕੇ ਸਵਾਲੀ ਦਾਤਾ ਮੋੜੀ ਨਾ ਤੂੰ ਖਾਲੀ ਝੋਲੀ ਕੀਤੀ ਆ ਮੈਂ ਹੋ ਖੈਰ ਮੰਗਦੀ, ਮੇਰੀ ਵੀਰ ਤੋਂ ਬਿਨਾਂ ਨਾ ਘੜੀ ਲੰਘਦੀ ਦਾਤਾ ਜੀ, ਮੇਰੀ ਵੀਰ ਤੋਂ ਓ ਵੀਰ ਜਿਨ੍ਹਾਂ ਨੂੰ ਤੂੰ ਦਿੱਤੇ ਮੇਰੇ ਦਾਤਿਆਂ ਤੇ ਚਿਹਰੇ ਵੇਖੇ ਉਹਨਾਂ ਦੇ ਨੇ ਲਾਲ।
ਬਿਨਾਂ ਨਾ ਘੜੀ ਲੰਘਦੀ।
ਓ ਵੀਰ ਜਿਨ੍ਹਾਂ ਨੂੰ ਤੂੰ ਦਿੱਤੇ ਮੇਰੇ ਦਾਤਿਆਂ ਚਿਹਰੇ ਵੇਖੇ ਉਹਨਾਂ ਦੇ ਨੇ ਲਾਲ। ਇਹਨਾਂ ਵੀਰਾਂ ਤੋਂ ਬਗੈਰ ਮੇਰੇ ਦਾਤਿਆਂ ਤੇ ਹੋਣਾ ਮੇਰਾ ਮੰਦੜਾ ਹੀ ਹਾਲ। ਵੀਰਾਂ ਤੋਂ ਬਗੈਰ ਮੇਰੇ ਦਾਤਿਆਂ ਹੋਣਾ ਮੇਰਾ ਮੰਦੜਾ ਹੀ ਹਾਲ।
ਉਹ ਤੇਰੇ ਦਰ ਤੇ ਪਗਾਰ ਤੇਰੇ ਜੋੜੇ ਰਹੀਆਂ ਚਾਰ, ਤੇਰੇ ਜੋੜਿਆਂ ਚ ਇਹੋ ਖੈਰ ਮੰਗਦੀ, ਮੇਰੀ ਵੀਰ ਤੋਂ ਬਿਨਾਂ ਨਾ ਘੜੀ ਲੰਘਦੀ ਦਾਤਾ ਜੀ ਮੇਰੀ
ਵੀਰ ਤੋਂ ਬਿਨਾਂ ਨਾ ਘੜੀ ਲੰਘਦੀ। ਆਈ ਦਰ ਤੇ ਸਵਾਲੀ ਦਾਤਾ ਮੋੜੀ ਨਾ ਤੂੰ ਖਾਲੀ ਝੋਲੀ ਕੀਤੇ ਆ ਮੈਂ ਉਹ ਖੈਰ ਮੰਗਦੀ, ਮੇਰੀ ਵੀਰ ਤੋਂ ਬਿਨਾਂ ਨਾ ਘੜੀ ਲੰਘਦੀ ਦਾਤਾ ਜੀ ਮੇਰੀ ਵੀਰ ਤੋਂ ਬਿਨਾਂ ਨਾ ਘੜੀ ਲੰਘਦੀ।
ਉਹ ਜਿਵੇਂ ਮਾਪਿਆਂ ਨੂੰ ਪੁੱਤਰ ਪਿਆਰੇ ਤੇ ਭਗਤ ਪਿਆਰੇ ਰੱਬ ਨੂੰ,
ਮਾਪਿਆਂ ਨੂੰ ਪੁੱਤਰ ਪਿਆਰੇ ਤੇ ਭਗਤ ਪਿਆਰੇ ਰੱਬ ਨੂੰ।
ਉਹ ਮੁੱਲ ਵਿਕਦਾ ਹੋਵੇ ਤੇ ਇੱਕ ਲੈ ਲਵਾਂ ਤੇ ਪੁੱਛਦੀ ਨਾ ਫਿਰਾਂ ਜੱਗ ਨੂੰ, ਵਿਕਦਾ ਹੋਵੇ ਤੇ ਇੱਕ ਲੈ ਲਵਾਂ ਪੁੱਛਦੀ ਨਾ ਫਿਰਾਂ ਜੱਗ ਨੂੰ। ਨਹੀਂ ਉਹ ਦਿਲ ਵਿੱਚ ਖੋਟ ਬਾਬਾ ਤੂੰ ਵੀ ਕੁਝ ਸੋਚ, ਮੂੰਹ ਮੰਗਦੀ ਮੂਲ ਨਾ ਸੰਗਦੀ, ਮੇਰੀ ਵੀਰ ਤੋਂ ਬਿਨਾਂ ਨਾ ਘੜੀ ਲੰਘਦੀ ਦਾਤਾ ਜੀ ਮੇਰੀ
ਵੀਰ ਤੋਂ ਬਿਨਾਂ ਨਾ ਘੜੀ ਲੰਘਦੀ। ਆਈ ਦਰ ਤੇ ਸਵਾਲੀ ਦਾਤਾ ਮੋੜੀ ਨਾ ਤੂੰ ਖਾਲੀ ਝੋਲੀ ਕੀਤੇ ਮੈਂ ਹੋ ਖੈਰ ਮੰਗਦੀ, ਮੇਰੀ ਵੀਰ ਤੋਂ ਬਿਨਾਂ ਨਾ ਘੜੀ ਲੰਘਦੀ ਦਾਤਾ ਜੀ ਮੇਰੀ ਵੀਰ ਤੋਂ ਬਿਨਾਂ ਨਾ ਘੜੀ ਲੰਘਦੀ।
ਉਹ ਭੈਣ ਨਾਨਕੀ ਦਾ ਵੀਰ ਪਿਆਰਾ ਤੇ ਦੁਨੀਆ ਤੇ ਚੰਨ ਆ ਗਿਆ,
ਵੀਰ ਪਿਆਰਾ ਤੇ ਦੁਨੀਆ ਤੇ ਚੰਨ ਆ ਗਿਆ।
ਉਹਨੇ ਭੁੱਲਿਆਂ ਨੂੰ ਸਿੱਧੇ ਰਾਹ ਪਾ ਲਿਆ ਤੇ ਪਾਪਾਂ ਵਾਲੀ ਡੰਡ ਲਾ ਗਿਆ, ਭੁੱਲਿਆਂ ਨੂੰ ਸਿੱਧੇ ਰਾਹ ਪਾ ਲਿਆ ਪਾਪਾਂ ਵਾਲੀ ਡੰਡ ਲਾ ਗਿਆ। ਹੋ ਗਈ ਨਾਨਕੀ ਨਿਹਾਲ ਖੁਸ਼ੀ ਕਰੇ ਚਾਵਾਂ ਨਾਲ, ਲੱਡੂ ਹਰ ਜੂ ਗਲੀ ਦੇ ਵਿੱਚ ਵੰਡਦੀ, ਮੇਰੀ ਵੀਰ ਤੋਂ ਬਿਨਾਂ ਨਾ ਘੜੀ ਲੰਘਦੀ ਦਾਤਾ ਜੀ ਮੇਰੀ ਵੀਰ ਤੋਂ ਬਿਨਾਂ ਨਾ
ਘੜੀ ਲੰਘਦੀ।
ਓਏ ਆਈ ਬਣ ਕੇ ਸਵਾਲੀ ਦਾਤਾ ਮੋੜੀ ਨਾ ਤੂੰ ਖਾਲੀ ਝੋਲੀ ਕੀਤੀ ਆ ਮੈਂ ਹੋ ਖੈਰ ਮੰਗਦੀ, ਮੇਰੀ ਵੀਰ ਤੋਂ ਬਿਨਾਂ ਨਾ ਘੜੀ ਲੰਘਦੀ ਦਾਤਾ ਜੀ ਮੇਰੀ ਵੀਰ ਤੋਂ ਬਿਨਾਂ ਨਾ ਏ ਕਾਕਾ ਸਿੱਧੂ ਸਾਹਿਬ ਦਾ ਚਾਰ ਜੁਗ ਜੀਵੇ, ਜਿਹਨੂੰ ਬਾਬੇ ਨਾਨਕ ਨੇ ਲਾਏ ਨੇ ਭਾਗ, ਹੋ ਵਧਿਆ ਮਿੱਠੀ ਵੇਲ ਵਾਂਗੂ ਤੇਰਾ ਹੱਸਦਾ ਰਵੇ ਪਰਿਵਾਰ।
ਘੜੀ ਲੰਘਦੀ।
ਬਣ ਕੇ ਸਵਾਲੀ ਦਾਤਾ ਮੋੜੀ ਨਾ ਤੂੰ ਖਾਲੀ ਝੋਲੀ ਕੀਤੀ ਆ ਮੈਂ ਹੋ ਖੈਰ ਮੰਗਦੀ, ਮੇਰੀ ਵੀਰ ਤੋਂ ਬਿਨਾਂ ਨਾ ਘੜੀ ਲੰਘਦੀ ਦਾਤਾ ਜੀ ਮੇਰੀ ਵੀਰ
ਤੋਂ ਬਿਨਾਂ ਨਾ ਘੜੀ ਲੰਘਦੀ। ਉਹ ਭੈਣ ਨਾਨਕੀ ਨੂੰ ਵੀਰ ਪਿਆਰਾ ਤੇ ਦੁਨੀਆ ਤੇ ਚੰਨ ਆ ਗਿਆ,
ਭੈਣ ਨਾਨਕੀ ਦਾ ਵੀਰ ਪਿਆਰਾ ਤੇ ਦੁਨੀਆ ਤੇ ਮੁੱਲ ਮਾਂ ਦੇ ਪਿਆਰ ਦਾ ਕੌਣ ਜਾਣੇ, ਮਾਵਾਂ ਕਈ ਕਈ ਲਾਡ ਲਡਾਉਂਦੀਆਂ ਨੇ।
ਚੰਨ ਆ ਗਿਆ।
ਸੁੱਕੀ ਜਗ੍ਹਾ ਤੇ ਬੱਚੇ ਨੂੰ ਪਾਉਣ ਰਾਤੀ, ਗਿੱਲੀ ਜਗ੍ਹਾ ਤੇ ਆਪ ਸੌ ਜਾਂਦੀਆਂ ਨੇ। ਉਹ ਬਾਬਾ ਨਾਨਕ ਗੱਲਾਂ ਸੱਚੀਆਂ ਨੇ,
ਦਾ ਰੂਪ ਕਹਾਉਂਦੀਆਂ ਨੇ।
ਉਹ ਬਣ ਕੇ ਸਵਾਲੀ ਦਾਤਾ ਮੋੜੀ ਨਾ ਤੂੰ ਖਾਲੀ ਝੋਲੀ ਕੀਤੀ ਆ ਮੈਂ ਉਹ ਖੈਰ ਮੰਗਦੀ, ਮੇਰੀ ਵੀਰ ਤੋਂ ਬਿਨਾਂ ਨਾ ਘੜੀ
ਲੰਘਦੀ ਦਾਤਾ ਜੀ ਮੇਰੀ ਵੀਰ ਤੋਂ ਬਿਨਾਂ ਨਾ ਘੜੀ ਲੰਘਦੀ।
ਪੁਰਤਾ ਦੇ ਓਏ ਪੰਡਾ ਪੁੱਛਿਆ ਨਾ ਕਿੱਥੇ ਕੈਸੇ ਰੌਲੇ ਪਾਤੇ।
ਉਹ ਭੰਡਾ ਨਲਾਇਕ ਜਾਦਿਆ ਰੌਲੇ ਨਹੀਂ ਕਹੀਦੇ।
ਹਾਂ,
ਆਪਣੇ ਸਿੱਧੂ ਸਾਹਿਬ ਦੇ ਰੱਬ ਨੇ ਦਿੱਤੀ ਖੁਸ਼ੀ ਤੇ ਮਰਾਸੀ ਭੰਡ ਮਰਦਾਨੇ ਕੇ ਆਏ ਆ।
ਵਾਹ ਜੀ ਵਾਹ, ਵਾਹ ਜੀ ਵਾਹ, ਕੀ ਬਾਤ ਆ।
ਹਾਂਜੀ।
ਓਏ ਪੰਡਾ, ਓ ਨਲਾਇਕ ਜਾਦਿਆ, ਮੈਨੂੰ ਵੱਡੇ ਭੁਲੇਖੇ ਪੈ ਗਏ।
ਤੈਨੂੰ ਮੇਲੇ ਦੇ ਭੁਲੇਖੇ ਲੱਗੇ।
ਓਏ ਨਲਾਇਕਾਂ ਵੱਡੇ ਭੁਲੇਖੇ ਪੈ ਗਏ।
ਉਹ ਤੈਨੂੰ ਮੱਸਿਆ ਦੇ ਭੁਲੇਖੇ ਲੱਗੇ ਹੋਣੇ ਆ।
ਓਏ ਓਏ ਨਲਾਇਕ ਜਾਦਿਆ, ਵੱਡੇ ਭੁਲੇਖੇ ਪੈ ਗਏ।
ਉਹ ਪੈ ਕਿਹੜੇ ਭੰਡਾ?
ਮੈਂ ਸਰਦਾਰ ਬਲਕੌਰ ਸਿੰਘ ਮਗਰ ਵੋਟਾਂ ਪੈਣ ਡੀਆਂ ਖੰਡ ਦੇ ਪਰਮਿਟ ਖੁੱਲੇ ਹੀ ਗਏ।
ਨਲਾਇਕ ਜ਼ਿਆਦਾ ਨਾ ਉੱਲੂ ਦੇ ਪੱਠਾ ਨਾ ਧੋਵੇ।
ਆਪਾਂ ਵੀ ਪਰਚੀ ਪਾ ਆਈਏ।
ਐ ਬਸ ਕਰ ਭੰਡਾ, ਐ ਲੈ ਕੇ ਜ਼ਿਆਦਾ ਨਾ ਧੋਵੇ।
ਓਏ ਪਿੱਛੇ ਨਾ ਰਹਿ ਜਾਈਏ। ਓਏ ਗੱਲ ਸੁਣ ਮੇਰੀ ਓਏ, ਵਿਆਹ ਹੋਵੇ, ਮੁੰਡਾ ਜੰਮੇ, ਤੁਸੀਂ ਮਰਾਸੀ ਆ ਜਾਂਦੇ, ਤੁਹਾਡੇ ਜੰਮਿਆ ਕੀ ਹੋਇਆ ਓਏ?
ਹਾਂਜੀ, ਵਿਆਹ ਹੋਵੇ, ਮੁੰਡਾ ਹੋਵੇ, ਉਹ ਸਾਡਾ ਜੰਮਣਾ ਬਹੁਤ ਮਾਮੂਲੀ ਜਿਹਾ ਹੁੰਦਾ ਵਾ।
ਓਏ ਮੈਨੂੰ ਲੱਗ ਗਿਆ ਪਤਾ, ਤੁਸੀਂ ਧੁੱਪ ਲੱਗੀ ਜੰਮ ਪੈ, ਪਾਲਾ ਹੋਇਆ ਵਾਪਸ ਹੋ ਜਾਂਦੇ ਜੇ, ਆਉਣ ਜਾਣ ਚ ਹੀ ਰਹਿੰਦੇ ਜੇ।
ਕੀ ਗੱਲ ਆ? ਆਹੋ, ਐ ਲੈ ਕੇ ਜ਼ਿਆਦਾ ਨਾ ਧੋਵੇ। ਉਹ ਬਸ ਵੀ ਕਰ, ਉਹਨੂੰ ਲੈ ਕੇ ਜ਼ਿਆਦਾ ਆ।
ਹੋਰ ਕੀ ਆ ਫਿਰ, ਏਦਾਂ ਮੰਨਿਆ ਕਰ।
ਉਹ ਬਸ ਵੀ ਕਰ, ਐ ਨਾ ਲੈ ਕੇ ਜ਼ਿਆਦਾ।
ਓਏ ਭੰਡਾ, ਓਏ ਪੜਿਆ ਦੇ ਸਿੱਧੂ ਸਾਹਿਬ ਦੇ ਕਾਕੇ ਦਾ ਸ਼ੇਰ ਸੁਣਾ ਦੇ।
ਹਾਂਜੀ, ਕਾਕੇ ਦੇ ਲਾ ਦੀਏ ਸ਼ੇਰ।
ਆਹੋ,
ਕਹਿਣਾ ਬਾਗ ਮੈਂ ਜਾਏਂਗੇ ਤੇ ਸਭੀ ਫੂਲ ਖਿਲ ਜਾਏਂਗੇ।
ਜਿਸ ਬਾਗ ਮੇ ਜਾਏਂਗੇ ਫੂਲ ਖਿਲ ਜਾਏਂਗੇ,
ਇਹ ਬਾਬਾ ਨਾਨਕਾ ਕਾਕਾ ਰੇ ਲਾਖ ਉਮਰਾ ਜੀ ਦਾ ਅੱਜ ਮਰਦਾਨੇ ਕੇ ਮਰਾਸੀ ਸੇਰਾ ਗਾਏਂਗੇ।
ਤੇ ਤੁਹਾਡੀ ਤਾਈ ਫੜ ਕੇ ਇਹਨਾਂ ਦੇ ਚੌਂਕੀਦਾਰ ਨੂੰ ਫੜਾਏਂਗੇ, ਹਿੰਦੀ ਨਾਲ ਪੰਜਾਬੀ ਰਲਾਏਂਗੇ, ਡਬਲ ਵਧਾਈ ਵਜਾਏਂਗੇ।
ਇਹਨੂੰ ਲੈ ਕੇ ਜ਼ਿਆਦਾ ਨਾ ਧੋਵੇ, ਇਹਨੂੰ ਲੈ ਕੇ ਜ਼ਿਆਦਾ ਨਾ ਧੋਵੇ। ਐ ਬਸ ਵੀ ਕਰੋ ਭੰਡਾ, ਐ ਨਲਾਇਕ ਜ਼ਿਆਦਾ ਨਾ ਧੋਵੇ।
ਹੋਰ ਕੀ ਆ ਫਿਰ? ਓਏ ਗੱਲ ਸੁਣ ਮੇਰੀ ਓਏ, ਤੂੰ ਸੁਣਾਇਆ ਸਿੱਧੂ ਸਾਹਿਬ ਦੇ ਕਾਕੇ ਦਾ, ਅਸੀਂ ਸੁਣਾਉਨੇ ਤੇਰੇ ਭਾਪੇ ਦਾ।
ਹਾਂਜੀ, ਅਸੀਂ ਸੁਣਾਇਆ ਕਾਕੇ ਦਾ, ਇਹਨੂੰ ਲੈ ਕੇ ਜ਼ਿਆਦਾ ਨਾ ਧੋਵੇ।
ਕਹਿੰਦੇ ਇੱਧਰ ਕਣਕਾਂ ਇੱਧਰ ਕਣਕਾਂ ਵਿੱਚ ਬੋਲੇ ਬਟੇਰਾ,
ਇੱਧਰ ਕਣਕਾਂ, ਇੱਧਰ ਕਣਕਾਂ, ਕਣਕਾਂ ਵਿੱਚ ਬਟੇਰਾ।
ਹੈਂ ਭਾਪੇ ਤੇਰੇ ਨੂੰ ਬੱਤੀ ਲੱਗ ਜੇ, ਬਾਕੀ ਟੱਬਰ ਮੇਰਾ, ਬਾਕੀ ਟੋਕਰੇ ਵੰਡ ਕਰ ਲਾਂਗੇ, ਜਿਆਦੇ ਤੂੰ ਰੱਖ ਲਈ।
ਕਣਕ ਇਹਨੂੰ ਲੈ ਕੇ ਜ਼ਿਆਦਾ ਨਾ ਧੋਵੇ, ਇਹਨੂੰ ਲੈ ਕੇ ਜ਼ਿਆਦਾ ਨਾ ਧੋਵੇ। ਐ ਬਸ ਵੀ ਕਰ ਓਏ, ਵਧੀਆ ਨਹੀਂ ਸ਼ੇਰ ਸੁਣਾਈਏ ਵਧੀਆ ਜਿਹਾ।
ਓਏ ਵਧੀਆ ਨਾਂ ਲਿਖ ਲਾ। ਹਾਂਜੀ ਹਾਂਜੀ, ਕਿਸ ਤਰ੍ਹਾਂ ਦਾ?
ਸੁਣ ਲਾ ਸ਼ੇਰ ਮੇਰਾ। ਕਹਿਣਾ ਚਾਂਦ ਨਾ ਹੋਤੇ ਸਿਤਾਰੇ ਵੀ ਨਾ ਹੋਤੇ,
ਚਾਂਦ ਨਾ ਹੋਤੇ ਤਾਂ ਸਿਤਾਰੇ ਨਾ ਹੋਤੇ,
ये दुनिया सीनों के गुजारे भी ना होते,
ਓਏ ਸ਼ਰਾਬ ਨਾ ਹੋਤੀ ਪੁਲਿਸ ਵਾਲੇ ਨਾ ਹੋਤੇ,
ਜੇ ਮਿਸਤਰੀ ਨਾ ਹੁੰਦੇ ਇਹੋ ਜਿਹੇ ਬਿਲਡਿੰਗ ਕੋਠੀਆਂ ਫਲੈਟ ਚਬਾਰੇ ਨਾ ਹੋਤੇ,
ਓਏ ਜੀਜੇ ਨਾ ਹੋਤੇ ਤੇ ਸਾਲੇ ਨਾ ਹੋਤੇ,
ਉਹ ਧੁੱਪ ਨਾ ਹੁੰਦੀ ਇਹੋ ਜਿਹੇ ਬੂਥੇ ਕਾਲੇ ਨਾ ਹੁੰਦੇ,
ਓਏ ਨਲਾਇਕਾ ਡੰਗਰ ਨਾ ਹੋਤੇ ਤੇ ਦਿਹਾੜੇ ਨਾ ਹੋਤੇ, ਛੱਪੜ ਨਾ ਹੋਤੇ, ਆਹਾ ਛੱਪੜ ਨਾ ਹੋਤੇ ਤੇ ਸ਼ਿੰਗਾੜੇ ਨਾ ਹੋਤੇ।
ਠੰਡ ਨਾ ਹੁੰਦੀ ਤੇ ਭੰਡਾਂ ਨੂੰ ਪਾਲੇ ਨਾ ਹੁੰਦੇ। ਗੜਲੀ ਗੱਲ ਕਿਹੜੀ ਆ?
ਇੱਕ ਗੱਲ ਭੁੱਲ ਗਿਆ ਓਏ, ਇੱਕ ਗੱਲ ਭੁੱਲ ਗਿਆ, ਆਪਣੀ ਮਾਂ ਨਾ ਹੁੰਦੀ ਭੰਡ ਸਾਰੇ ਨਾ ਹੁੰਦੇ, ਸਾਰਿਆਂ ਜ਼ਿਲ੍ਹਿਆਂ 'ਚ ਪਨੀਰੀ ਲੱਗਣੀ ਸੀਗੀ।
ਉਹ ਕਿਹੜੀ ਕਿਹੜੀ ਭੰਡਾ? ਲੈ ਕੇ ਜ਼ਿਆਦਾ ਨਾ ਧੋਵੇ, ਇਹਨੂੰ ਲੈ ਕੇ ਜ਼ਿਆਦਾ ਨਾ ਧੋਵੇ, ਐ ਉੱਲੂ ਦਾ ਪੱਠਾ ਨਾ ਧੋਵੇ।
ਹੋਰ ਕੀ ਆ ਫਿਰ, ਏਦਾਂ ਮੰਨਿਆ ਕਰ।
ਐ ਬਸ ਕਰ ਭੰਡਾ, ਸੁਣਾ ਦੇ ਸ਼ੇਰ।
ਓਏ ਨਲਾਇਕਾ ਵਧੀਆ ਸ਼ੇਰ ਸੁਣ ਲਾ, ਕਿ ਪਿੱਪਲ ਕਾ ਪੱਤਾ ਚੀਰ ਕੇ ਪਤੰਗ ਡਾਏਂਗੇ,
ਪਿੱਪਲ ਕਾ ਪੱਤਾ ਚੀਰ ਕੇ ਪਤੰਗ ਡਾਏਂਗੇ,
ਧਰੇਕ ਕਾ ਪੱਤਾ ਤੋੜ ਕੇ ਡੋਰ ਬਣਾਏਂਗੇ, ਹੈਂ ਡੋਰ ਬਣਾਏਂਗੇ।
ਡੋਰ ਬਣਾਏਂਗੇ, ਡੋਰ ਬਣਾਏਂਗੇ। ਹਾਂਜੀ,
ਨਵੇਂ ਸਿੱਧੂ ਸਾਹਿਬ ਨਾਲ ਤੇਰੀ ਤਾਈ ਵੇਚ ਕੇ ਕੈਨੇਡਾ ਜਾਏਂਗੇ, ਕੱਲੇ ਨਹੀਂ ਜਾਂਦੇ, ਨਾਲ ਮਾਸੀ ਨੂੰ ਵੀ ਲਿਜਾਏਂਗੇ।
ਇਹਨੂੰ ਲੈ ਕੇ ਜ਼ਿਆਦਾ ਨਾ ਧੋਵੇ। ਹੋਰ ਕੀ ਗੱਲ ਆ? ਇਹਨੂੰ ਲੈ ਕੇ ਜ਼ਿਆਦਾ ਨਾ ਧੋਵੇ।
ਹੋਰ ਕੀ ਆ ਫਿਰ, ਏਦਾਂ ਮੰਨਿਆ ਕਰ।
ਐ ਬਸ ਵੀ ਕਰ, ਇਹਨੂੰ ਲੈ ਕੇ ਜਾ।
ਨਾ ਸ਼ੇਰ ਸੁਣੀ ਜਾ, ਜਿੱਦਣ ਸਿੱਧੂ ਸਾਹਿਬ ਆਇਆ ਉਦਣ ਕੀ ਸੁਣਾਉਣਾ ਹੀਗਾ।
ਕੀ ਗੱਲ ਆ? ਉਹ ਬਸ ਵੀ ਕਰ ਓਏ, ਇਹਨੂੰ ਲੈ ਕੇ ਜ਼ਿਆਦਾ ਨਾ ਧੋਵੇ।
ਹੋਰ ਕੀ ਆ ਫਿਰ। ਭਲਾ ਵੇ ਜੀ, ਆਂਦੇ ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ। ਸੱਚੇ ਪਾਤਸ਼ਾਹ ਵਾਹਿਗੁਰੂ ਨੇ, ਬਾਬੇ ਨਾਨਕ ਨੇ, ਜਦੋਂ ਸਿੱਧੂ ਸਾਹਿਬ ਇਸ ਤਰ੍ਹਾਂ ਹੋ ਗਏ ਉਦੋਂ ਵੀ ਅਸੀਂ ਆਏ ਆ, ਪਰ ਉਦੋਂ ਸਾਡੇ ਖੁਦਾ ਦਾ ਖਾਸਤਾ ਮੇਲ ਨਹੀਂ ਹੋਏ, ਦੂਰੋਂ ਚਲੇ ਗਏ, ਪਰ ਦੁੱਖ ਇੱਕ ਨੂੰ ਨਹੀਂ ਹੋਇਆ, ਪੂਰੇ ਵਰਲਡ ਨੂੰ ਹੀ ਦੁੱਖ ਹੋਇਆ ਮਹਾਰਾਜ।
ਮੇਲ ਜੋੜ ਨਹੀਂ ਹੋਏ ਉਹਨਾਂ ਨਾਲ।
ਇੱਕ ਜੇ ਸੋਚੇ ਨਾ ਬੰਦਾ ਵੀ ਕਿਸੇ ਪਿੰਡ ਵਾਲੇ ਨੂੰ ਹੋਇਆ, ਇੱਕ ਨੂੰ ਨਹੀਂ, ਪੂਰੇ ਵਰਲਡ ਨੂੰ ਹੀ ਉਹਦਾ ਦੁੱਖ ਹੋਇਆ ਸਿੱਧੂ ਸਾਹਿਬ ਦਾ। ਤੇ ਜੇ ਸੱਚ ਦੀ ਹਮੇਸ਼ਾ ਜਿੱਤ ਹੁੰਦੀ, ਜੇ ਸੱਚ ਸੀ ਤੇ ਵਾਹਿਗੁਰੂ ਨੇ ਐਸੀ ਕਿਰਪਾ ਕੀਤੀ, ਬਾਬੇ ਨਾਨਕ ਨੇ ਉਹਨਾਂ ਨੇ ਆਪ ਰਹਿਮਤ ਕੀਤੀ ਆ, ਤੇ ਫਿਰ ਸੱਚੇ ਪਾਤਸ਼ਾਹ ਨੇ ਉਦਾਂ ਦਾ ਸਿੱਧੂ ਸਾਹਿਬ ਫੇਰ ਭੇਜ ਦਿੱਤਾ।
ਫਿਰ ਐਤਕ ਉਹ ਸਿੱਧੂ ਸਾਹਿਬ ਹੀ ਫੇਰ ਆ ਗਏ ਆ, ਵਾਹਿਗੁਰੂ ਨੇ ਲੈਣ ਦਾ ਵਾ।
ਬਿਲਕੁਲ ਬਿਲਕੁਲ। ਬਾਈ ਜੀ ਇੱਕ ਸਵਾਲ, ਕੱਲ ਵੀ ਮੀਰ ਆਲਮ ਭਰਾ ਸਾਡੇ ਬਹੁਤ ਆਏ ਨੇ, ਪਰ ਮੈਂ ਕਿਸੇ ਦੇ ਸਿਰ ਤੇ ਪਗੜੀ ਨਹੀਂ ਦੇਖੀ, ਸਾਬਤ ਸੂਰਤ ਨਹੀਂ ਦੇਖੀ, ਪਹਿਲੀ ਵਾਰ ਦੇਖ ਰਿਹਾ ਮੈਂ, ਜ਼ਿੰਦਗੀ 'ਚ ਪਹਿਲੀ ਵਾਰ ਦੇਖ ਰਿਹਾ ਇੱਦਾਂ।
ਕੀ ਬਾਤ ਹੈ। ਗੱਲ ਏਦਾਂ ਮਹਾਰਾਜ, ਇਹ ਸੱਚੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਦੇ ਨਾਲ ਭਾਈ ਮਰਦਾਨਾ ਜੀ ਚੁਰੰਜਾ ਵਰੇ ਰਹੇ ਨਾਲ।
ਅਸੀਂ ਜਾਣੇ
ਹਾਂਜੀ, ਦੁਨੀਆ ਦੇ ਵਿੱਚ, ਇਤਿਹਾਸ ਦੇ ਵਿੱਚ ਤੁਸੀਂ ਖੋਜ ਕਰਕੇ ਵੇਖ ਲਓ ਕਿ ਪਹਿਲੇ ਸਿੱਖ ਬਾਬਾ ਮਰਦਾਨਾ ਜੀ ਹੋਏ, ਦੂਜੇ ਸਿੱਖ ਭਾਈ ਬਾਲਾ ਜੀ ਹੋਏ। ਦਸਵੇਂ ਪਾਤਸ਼ਾਹ ਦੀ ਅਪਾਰ ਕਿਰਪਾ ਹੋਈ, ਅੰਮ੍ਰਿਤਪਾਨ ਕਰਾਇਆ, ਸਿੰਘ ਸੱਜੇ ਆ। ਬਾਕੀ ਇਹ ਜਿਹੜੀ ਸਿੱਖੀ ਆ ਨਾ, ਇਹ ਸ਼ੁਰੂ ਤੋਂ ਹੀ ਬਾਬਾ ਮਰਦਾਨਾ ਜੀ ਨੂੰ ਬਾਬੇ ਨਾਨਕ ਦੇਵ ਜੀ ਨੇ ਦਿੱਤੀ ਹੈ। ਪੰਜ ਵਕਤ ਦੇ ਨਮਾਜ਼ੀਏ ਸੀ। ਜਦੋਂ ਗੁਰੂ ਸਾਹਿਬ ਕੋਲੋਂ ਉਹਨਾਂ ਨੇ ਸ਼ਬਦ ਦੀ ਦਾਤ ਲੈ ਲਈ ਆ, ਉਸੇ ਦਿਨ ਤੋਂ ਹੀ ਨਮਾਜ਼ ਛੱਡ ਦਿੱਤੀ ਸੀ। ਫਿਰ ਸ਼ਬਦ ਦੀ ਰਚਨਾ ਹੋਈ ਆ, ਸ਼ਬਦ ਤੋਂ ਹੀ ਫਿਰ ਸਾਰੀ ਗੱਲਬਾਤ ਮਹਾਰਾਜ ਦੀ ਕਿਰਪਾ ਹੋਈ। ਸੱਚੇ ਪਾਤਸ਼ਾਹ ਜੀ ਚੁਰੰਜਾ ਵਰੇ ਨਾਲ ਰਹੇ, ਬਾਣੀ ਦੇ ਵਿੱਚ ਰਾਗ ਵੀ ਅਨੇਕਾਂ ਉਹਨਾਂ ਨੇ ਗਾਏ। ਹਾਂਜੀ, ਜਿਹਦੇ ਵਿੱਚ ਵੇਖ ਲਓ ਵੀ ਸ਼ਲੋਕ ਮਰਦਾਨਾ ਮਹੱਲਾ ਪਹਿਲਾ ਬਾਣੀ ਦੇ ਵਿੱਚ ਵੀ ਜ਼ਿਕਰ ਆਉਂਦਾ। ਬਾਕੀ ਮਹਾਰਾਜ ਗੱਲ ਇੱਕ ਆ ਕਿ ਪਹਿਲੋਂ ਮੰਗਣ ਮਿਹਣਾ ਸੀ, ਹੁਣ ਬਣ ਗਿਆ ਹਾਸਾ। ਹੁਣ ਲੋਕਾਂ ਨੇ ਇਸ ਚੀਜ਼ ਨੂੰ ਹਾਸਾ ਬਣਾ ਲਿਆ ਤੇ ਸਿਰਾਂ ਤੋਂ ਲਾਹ ਲਈਆਂ ਪਗੜੀਆਂ ਤੇ ਠੇਠ ਨਾ ਰਿਹਾ ਮਾਸਾ। ਕਿਉਂ? ਵਕਤ ਦੀ ਖੇਡ ਹੈਗੀ। ਹੁਣ ਹਾਰੀ ਸਾਰੀ ਬੰਦਾ ਜਿਹੜਾ ਨਾ ਇਸ ਪਾਸੇ ਤੁਰ ਪਿਆ, ਨਹੀਂ ਤੇ ਪਹਿਲੋਂ ਕਿਸੇ ਨੇ ਮੰਗਣ ਜਾਣਾ ਜਾਂ ਸੀਸ ਕਰਨੀ ਜਾਂ ਗਾਉਣਾ ਤੇ ਆਖਣਾ ਛੱਡ ਯਾਰ, ਇਹ ਤੇ ਮਰਾਸੀਆਂ ਦਾ ਕੰਮ ਜਿਹੜਾ ਤੂੰ ਕਰਨ ਡਿਆ।
ਆਪਣੇ ਪਰਿਵਾਰ ਦੇ ਵਿੱਚ ਹੋਰ ਵੀ ਪਗੜੀ ਧਾਰੀ ਹੈਗੇ? ਪਗੜੀ?
ਹਾਂਜੀ ਹਾਂਜੀ, ਆਪਣੇ ਮਹਾਰਾਜ ਬਾਬਾ ਮਰਦਾਨਾ ਜੀ ਦਾ ਗੁਰਦੁਆਰਾ ਵੀ ਤਿਆਰ ਕਰ ਰਹੇ ਆ ਤਰਨ ਤਾਰਨ ਜ਼ਿਲ੍ਹੇ ਦੇ ਵਿੱਚ ਪਿੰਡ ਮਾਲਚੱਕ। ਤੇ ਬਾਕੀ ਆਹ ਸਾਡੀ ਜਿਹੜੀ ਨਾ ਬਿਜ਼ਨਸ ਆ, ਜਿਸ ਤਰ੍ਹਾਂ ਜੱਟ ਦਾ ਕੰਮ ਖੇਤੀ ਕਰਨਾ, ਹਾਂਜੀ, ਤੇ ਜੱਟ ਭਾਵੇਂ ਅਫਸਰ ਲੱਗ ਜਾਏ, ਪੈਲੀ ਵਾਹੁਣੀ ਥੋੜੀ ਛੱਡਦਾ। ਤੇ ਬਾਕੀ ਬਾਬੇ ਨਾਨਕ ਦੀ ਕਿਰਪਾ ਵਾ।
ਬਹੁਤ ਵੱਡੀ ਐਗਜ਼ਾਮਪਲ ਸੀ ਸਿੱਧੂ ਬਾਈ, ਐਡੇ ਵੱਡੇ ਸਟਾਰ ਬਣ ਕੇ ਤਾਂ ਪੈਲੀ ਵਾਹੁੰਦੇ ਸੀ ਇੱਥੇ।
ਪੈਲੀ ਵਾਹੁੰਦੇ ਸੀ। ਉਹ ਤਰ੍ਹਾਂ ਸਾਡਾ ਵੀ ਇਹ ਬਿਜ਼ਨਸ ਆ, ਮਾਲਕ ਦੀ ਕਿਰਪਾ ਵਾ।
ਮਾਸਟਰ ਸਲੀਮ ਜੀ ਹੋਏ, ਉਹ ਵੀ ਆਪਣੇ ਮੀਰ ਆਲਮ ਮਰਾਸੀ, ਆਪਣੀ ਸਕੀ ਰਿਸ਼ਤੇਦਾਰੀ ਬਰਾਦਰੀ, ਆਪਣੇ ਦੋਹਤੇ ਭਣੇਵੇਂ ਉਹ ਵੀ ਸਲੀਮ ਮਾਸਟਰ ਜੀ ਪੂਰਨ ਸ਼ਾਹ ਕੋਟੀ। ਤੇ ਬਾਕੀ ਰੱਬ ਜਿਹਨੂੰ ਜਿਹਨੂੰ ਰੁਤਬਾ ਦਵੇ। ਹਾਂ, ਤੇ ਸਾਨੂੰ ਹੁਣ ਬਖਸ਼ਿਆ ਤੇ ਦਾਤ ਆ ਸਾਡੀ ਤੇ
ਸਾਡੀ ਦਾਤ ਹੈ, ਮਿਲੀ ਬਾਬੇ ਨਾਨਕ ਤੋਂ। ਬਾਬੇ ਨਾਨਕ ਦੇਵ ਜੀ ਦਾ ਵਿਆਹ ਆਇਆ ਉਦੋਂ ਭਾਈ ਮਰਦਾਨਾ ਜੀ ਨੂੰ, ਉਹਨਾਂ ਦੇ ਪਿਤਾ ਜੀ ਨੂੰ, ਨਾਲ ਜੋ ਵੀ ਉਹਨਾਂ ਦੇ ਚਾਚੇ ਤਾਏ ਗਏ ਵਧਾਈ ਲੈਣ, ਇੱਕ ਰਬਾਬ ਦਿੱਤੀ, ਇੱਕ ਖੇਸੀ ਦਿੱਤੀ। ਉਹਨਾਂ ਦਿਨਾਂ ਦੇ ਵਿੱਚ ਜਿਹੜਾ ਸੌ ਰੁਪਈਆ ਮਾਲਕ ਦੀ ਕਿਰਪਾ ਨਾਲ ਬਾਬਾ ਮਰਦਾਨਾ ਜੀ ਨੂੰ ਦਾਨ ਕੀਤਾ ਉਹਨਾਂ ਨੇ, ਇੱਕ ਚੋਲਾ ਦਿੱਤਾ ਉਸ ਟਾਈਮ। ਇਹ ਦਾਨ ਮਹਾਰਾਜ ਬਣਿਆ ਹੀ ਆ ਤੇ ਉਹਨੇ ਤੇ ਗੌਰਮੈਂਟ ਮਿੰਟ ਮਿੰਟ ਤੇ ਗੌਰ ਕਰਦੀ ਹੈਗੀ। ਵੱਡੇ ਵੱਡੇ ਪੁਲ, ਵੱਡੇ ਵੱਡੇ ਸਕੂਲ, ਵੱਡੀਆਂ ਵੱਡੀਆਂ ਫੈਕਟਰੀਆਂ ਬਣਦੀਆਂ ਰੋਕ ਦਿੰਦੀ ਗੌਰਮੈਂਟ। ਅਗਰ ਸਾਡਾ ਕੋਈ ਨਕਲੀ ਕੰਮ ਹੁੰਦਾ ਨਾ ਮਰਾਸੀਆਂ ਦਾ, ਅਸਲ ਮਰਾਸੀ ਆ ਜਿਹੜੇ, ਤੇ ਪਤਾ ਨਹੀਂ ਕਈ ਸਾਲ ਪਹਿਲੋਂ ਦਾ ਰੁਕ ਜਾਂਦਾ। ਪੰਜ ਸੌ ਪੈਂਹਠ ਸਾਲ ਹੋ ਗਏ ਬਾਬਾ ਮਰਦਾਨਾ ਜੀ ਨੂੰ ਸੱਚਖੰਡ ਗਿਆਂ ਨੂੰ, ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਸੱਚਖੰਡ ਗਿਆਂ ਨੂੰ। ਉਸ ਤੋਂ ਲਾ ਕੇ ਗਾੜੀ ਤੁਹਾਡੇ ਸਰਦਾਰਾਂ ਦੇ ਘਰਾਂ ਦੀਆਂ। ਇੱਕ ਗੱਲ ਹੋਰ ਵੀ ਆ, ਇੱਕ ਮਰਾਸੀ ਜਿਹੜਾ ਅਸਲ ਹੈ ਨਾ ਜਿਹੜਾ, ਉਹ ਤੁਹਾਨੂੰ ਪੁਲ ਤੇ, ਗੁਰਦੁਆਰੇ ਅੱਗੇ, ਚੌਂਕ ਤੇ ਜਾਂ ਏਅਰਪੋਰਟ ਤੇ ਜਾਂ ਸਟੇਸ਼ਨ ਤੇ ਕਿਤੇ ਕਦੀ ਮੰਗਦਾ ਨਜ਼ਰ ਨਹੀਂ ਆਊਗਾ। ਜਦੋਂ ਸੱਚੇ ਪਾਤਸ਼ਾਹ ਨੇ ਕਿਰਪਾ ਕਰਨੀ, ਸੁੱਖ ਤੁਹਾਡੇ ਘਰਾਂ ਦੀ ਇਹੋ ਮੰਗਣੀ ਆ, ਘਰ ਰਹਿ ਕੇ ਵੀ ਆਖਣਾ ਹੇ ਵਾਹਿਗੁਰੂ ਸੱਚੇ ਪਾਤਸ਼ਾਹ ਬਾਬਾ ਨਾਨਕਾ ਸਾਨੂੰ ਖੁਸ਼ੀ ਵਾਲੇ ਘਰ ਖੜੀ। ਸਰਦਾਰ ਦੀ ਕੋਠੀ ਦਾ ਮਹੂਰਤ ਹੋਣ ਡਿਆ ਹੋਵੇ, ਬੇਟਾ ਆਇਆ ਹੋਵੇ, ਵਿਆਹ ਹੋਇਆ ਹੋਵੇ, ਫਿਰ ਸਾਡਾ ਹੱਕ ਆ ਤੇ ਫਿਰ ਸਾਨੂੰ ਜੀ ਡਰ ਵੀ ਨਹੀਂ ਆਉਂਦਾ, ਜੱਟ ਭਾਵੇਂ ਰਫਲ ਲੈ ਕੇ ਬੈਠਾ ਹੋਵੇ।
ਅੱਛਾ, ਤੇ ਹੁਣ ਐਤਵਾਰ ਪਤਾ ਲੱਗਾ ਕਿ ਛੋਟਾ ਸਿੱਧੂ ਦੁਨੀਆ ਤੇ ਆਇਆ ਆ, ਤੇ ਉਦੋਂ ਕਿੰਨੀ ਕੁ ਖੁਸ਼ੀ ਹੋਈ ਫਿਰ?
ਬਹੁਤ ਜ਼ਿਆਦਾ ਮਹਾਰਾਜ। ਤੁਸੀਂ ਸੱਚੀ ਪੁੱਛੋ ਨਾ, ਸਾਨੂੰ ਕਈਆਂ ਹੀ ਸਰਦਾਰਾਂ ਨੇ ਆਖਿਆ ਮਰਦਾਨੇ ਕਿ ਉਹ ਤੁਹਾਡੀ ਰੱਬ ਬੜੀ ਸੁਣਦਾ ਵਾ, ਤੇ ਵਾਕਿਆ ਸੁਣਦਾ ਜੀ। ਅਸੀਂ ਇਸ ਜੀਭ ਦਾ ਖੱਟਿਆ ਖਾਂਦੇ, ਤੁਸੀਂ ਖੇਤੀ ਦਾ ਬਿਜ਼ਨਸ ਦਾ ਖੱਟਿਆ ਖਾਂਦੇ, ਜੇ ਦਿੱਤਾ ਉਹਦਾ ਹੀ ਖਾਂਦੇ ਸਾਰੇ।
ਇੱਕ ਦਾਤਾ ਦਾਤਾਰ ਆ, ਸਭ ਨੂੰ ਦੇਵਣਹਾਰ ਆ, ਉਹਦਾ ਦਿੱਤਾ ਸਾਰੀ ਦੁਨੀਆ ਖਾਂਦੀ ਹੈ। ਪਰ ਇੱਕ ਇਨਸਾਨ ਦੇ ਜਿਸ ਤਰ੍ਹਾਂ ਕੋਈ ਚੀਜ਼ ਨਾਵੇਂ ਲੱਗ ਜਾਂਦੀ ਆ, ਜਿੱਦਾਂ ਬਿਜ਼ਨਸ ਹੋ ਜਾਂਦਾ, ਇਸ ਤਰ੍ਹਾਂ ਸਾਨੂੰ ਆ ਦਿੰਦੇ ਮੀਰਜ਼ਾਦੇ ਅਰਦਾਸ ਕਰੋ, ਤੁਹਾਡੀ ਅਰਦਾਸ ਬੜੀ ਰੱਬ ਸੁਣਦਾ, ਤੇ ਉਹ ਸੱਚੇ ਪਾਤਸ਼ਾਹ ਵਾਹਿਗੁਰੂ ਸੁਣਦਾ। ਕਈਆਂ ਸਰਦਾਰਾਂ ਨੇ ਸਾਨੂੰ
ਜਦੋਂ ਜਦੋਂ ਸਿੱਧੂ ਸਿੱਧੂ ਮੂਸੇਵਾਲਾ ਇਸ ਦੁਨੀਆ ਤੋਂ ਗਏ ਸੀਗੇ, ਉਦੋਂ ਫਿਰ ਲੱਖਾਂ ਲੋਕਾਂ ਨੇ ਅਰਦਾਸਾਂ ਕੀਤੀਆਂ ਸੀ, ਤੁਸੀਂ ਵੀ ਉਦੋਂ ਅਰਦਾਸਾਂ ਕੀਤੀਆਂ ਸੀ ਵਾਪਸ ਆ ਜਾਵੇ।
ਹਾਂਜੀ ਮਹਾਰਾਜ ਜੀ, ਜ਼ਰੂਰ ਜ਼ਰੂਰ ਜੀ ਜ਼ਰੂਰ, ਅਰਦਾਸ ਇਹੋ ਸਾਡੇ ਕੋਲੋਂ ਹੁੰਦੀ ਰਹੀ ਆ,
ਜੀ ਮਹਾਰਾਜ ਕੀਤੀਆਂ ਜ਼ਰੂਰ ਜੀ। ਸਾਡੇ ਨਿੱਕੇ ਨਿੱਕੇ ਕੁੜੀਆਂ ਬੱਚੇ ਕਾਕੇ ਰੋਂਦੇ ਵੀ ਰਹੇ ਤੇ ਅਰਦਾਸਾਂ ਵੀ ਕਰਦੇ ਰਹੇ ਵੀ ਵਾਹਿਗੁਰੂ ਜੇ ਸਿੱਧੂ ਨੂੰ ਖੜਿਆ ਤੇ ਫਿਰ ਰੱਬ ਉਹ
ਛੋਟੇ ਛੋਟੇ ਬੱਚਿਆਂ ਨੂੰ ਬਹੁਤ।
ਕਿਰਪਾ ਕਰੇ ਜੀ।
ਕਿਰਪਾ ਕਰੇ,
ਇੱਕ ਸ਼ਬਦ ਅਸੀਂ ਵਰਤਦੇ ਹਰ ਘਰ ਦੇ ਵਿੱਚ, ਉਹ ਇੱਕ ਬੜਾ ਉੱਚਾ ਸੁੱਚਾ ਸ਼ਬਦ ਆ। ਅਸੀਂ ਕਹਿ ਦਿੰਦੇ ਸਰਦਾਰ ਜੀ ਤੈਨੂੰ ਭਾਗ ਲੱਗੇ ਰਹਿਣ। ਉਸ ਚੀਜ਼ ਦਾ ਅਰਥ ਕਰਕੇ ਵੇਖੋ ਵੀ ਉਹ ਕਿੱਥੋਂ ਤੱਕ ਪਹੁੰਚਦੀ ਹੈ ਗੱਲ। ਮਾਲਕ ਕਿਰਪਾ ਕਰੇ ਸੱਚੇ ਪਾਤਸ਼ਾਹ ਵਾਹਿਗੁਰੂ ਨੇ ਭਾਗ ਲਾਤੇ ਜੀ ਬਾਬੇ ਨਾਨਕ ਨੇ। ਉਦੋਂ ਵੀ ਬੇਨਤੀਆਂ ਕੀਤੀਆਂ ਕਿ ਸੱਚੇ ਪਾਤਸ਼ਾਹ ਜੇ ਖੜਿਆ ਤੇ ਉਹਦਾ ਸੱਚੇ ਪਾਤਸ਼ਾਹ ਘਰ ਰੋਸ਼ਨ ਕਰ, ਇੰਨੀ ਪ੍ਰਾਪਰਟੀ ਆ, ਇੰਨੀ ਜਾਇਦਾਦ ਆ, ਇੰਨੀ ਉਹ ਗੱਲ ਖਣੋ ਮਿਹਨਤ ਕਰਕੇ ਉਹਨੇ ਖੂਨ ਪਸੀਨੇ ਦੇ ਨਾਲ ਤੇ ਆਪਣੀ ਇੱਥੋਂ ਸਿੱਧਾ ਗੁੱਡੀ ਚੜਾਈ ਹੈ, ਤੇ ਅੱਜ ਉਹਨਾਂ ਨੂੰ ਕੋਈ ਨਿਸ਼ਾਨਾ ਨਹੀਂ ਅੱਗੇ ਦਿਸਣ ਡਿਆ।
ਫਿਰ ਉਹਦਾ ਪਰਿਵਾਰ ਬਣਾ। ਇੱਥੋਂ ਸਿੱਧਾ ਪਹੁੰਚਿਆ।
ਸੱਚੇ ਪਾਤਸ਼ਾਹ ਵਾਹਿਗੁਰੂ ਬਾਬਾ ਨਾਨਕਾ ਤੂੰ ਹੀ ਇਸ ਗੱਲ ਦਾ ਮਾਲਕ ਤੇ ਤੂੰ ਹੀ ਮੋੜਨ ਵਾਲਾ। ਉਹਨੇ ਸੱਚੇ ਪਾਤਸ਼ਾਹ ਵਾਹਿਗੁਰੂ ਨੇ ਮੋੜ ਦਿੱਤਾ ਬਾਬੇ ਨਾਨਕ ਨੇ।
ਸਾਡੀ ਮਰਦਾਨੇ ਕਿਆ ਦੀ ਜਿਹੜੀ ਫਰਿਆਦ ਦਵਾ ਜਿਹੜੀ ਉਹ ਸੁਣ ਲਈ ਆ ਵਾਹਿਗੁਰੂ ਸੱਚੇ ਪਾਤਸ਼ਾਹ ਨੇ।
ਤੇ ਤੇ ਸਾਡੀ ਇਹੋ ਬੇਨਤੀ ਮਹਾਰਾਜ
ਤੇ ਸਾਡੇ ਕੋਲ ਟਿਕਿਆ ਨਹੀਂ ਗਿਆ, ਲੁਧਿਆਣੇ ਤੋਂ ਸੌ ਕਿਲੋਮੀਟਰ ਤੋਂ ਚੱਲ ਕੇ ਆਏ, ਨਾਲੇ ਸਿੱਧੂ ਸਾਹਿਬ ਨੂੰ ਵਧਾਈਆਂ ਦੇਣ ਜਾਣੀਆਂ, ਨਾਲੇ ਮਿਲ ਕੇ ਆਉਣਾ। ਤੇ ਚਲੋ ਸੱਚੇ ਪਾਤਸ਼ਾਹ ਖੈਰ ਸੁੱਖ ਨਾਲ ਬੱਚੇ ਨੂੰ ਘਰ ਲੈ ਕੇ ਆਵੇ ਬਾਬਾ ਨਾਨਕ, ਫਿਰ ਨਾਲੇ ਵਧਾਈਆਂ ਦੇਵਾਂਗੇ, ਨਾਲੇ ਆਪਣੇ ਪ੍ਰੋਗਰਾਮ ਕਰਾਂਗੇ,
ਉਹਨੂੰ ਲੈ ਕੇ ਆਉਣ ਮਹਾਰਾਜ ਸੱਚੇ ਪਾਤਸ਼ਾਹ ਬਾਬਾ ਨਾਨਕ ਹਸਪਤਾਲੋਂ ਖੈਰ ਸੁੱਖ ਨਾ ਆਵੇ, ਤੇ ਫਿਰ ਮਹਾਰਾਜ ਜਿਸ ਤਰ੍ਹਾਂ ਅੱਜ ਜਸ਼ਨ ਕੀਤਾ ਵਾ, ਫਿਰ ਇਸ ਤਰ੍ਹਾਂ ਹੀ ਉਦਣ ਮਹਾਰਾਜ ਫਿਰ ਜਸ਼ਨ ਕਰਾਂਗੇ, ਤੇ ਨਾਲੇ ਜੀ ਉਹ ਗੱਲ ਖਣੋ ਖੁਸ਼ੀਆਂ ਕਰਾਂਗੇ, ਨਾਲੇ ਸਰਦਾਰਾਂ ਕੋਲੋਂ ਵੇਲਾਂ ਲਵਾਂਗੇ, ਨਾਲੇ ਸਿੱਧੂ ਸਾਹਿਬ ਨੂੰ ਅਸੀਂ ਵੀ ਜੋ ਸਾਡੇ ਕੋਲੋਂ ਬਣੂ ਸਰੂਗੀ ਸਲਾਮੀ ਪਾਵਾਂਗੇ ਜੀ।
ਅਸੀਂ ਵੀ ਸਲਾਮੀ ਪਾਵਾਂਗੇ, ਨਾਲੇ ਵਧਾਈਆਂ।
ਹਾਂਜੀ, ਤੇ ਨਾਲੇ ਉਹਨਾਂ ਦੇ ਆਉਣ ਦੀ ਅਸੀਂ ਵੀ ਅਰਦਾਸ ਕਰਦੇ ਵੀ ਬਾਬਾ ਨਾਨਕਾ ਸੱਚੇ ਪਾਤਸ਼ਾਹ ਵਾਹਿਗੁਰੂ ਦੁਨੀਆ ਤੇ ਜੈ ਉਹਨੂੰ ਲਿਆਂਦਾ ਤੇ ਮਹਾਰਾਜ ਲੰਮੀ ਉਮਰ ਕਰੀ ਉਹਦੀ ਸੱਚੇ ਪਾਤਸ਼ਾਹ ਵਾਹਿਗੁਰੂ ਬਾਬਾ ਨਾਨਕਾ, ਤੇ ਲੰਮੀ ਉਮਰ ਕਰੀ ਉਹਦੀ ਸੱਚੇ ਪਾਤਸ਼ਾਹ ਉਹਦੀ, ਜਿਸ ਤਰ੍ਹਾਂ ਪਹਿਲੋਂ ਸਰਦਾਰ ਦੀ ਚੜ੍ਹਾਈ ਸੀ ਇਸ ਤਰ੍ਹਾਂ ਹੀ ਹੁਣ ਗਾਂਹ ਚੜ੍ਹਾਈ ਰਵੇ ਉਹਦੀ।
ਇੱਕ ਲੰਬੀ ਉਮਰ ਦੀਆਂ ਕੁਛ ਦੋ ਲਾਈਨਾਂ ਮੈਂ ਚਾਹੁੰਦਾ ਵੀ।
ਵਾਹਿਗੁਰੂ ਸੱਚੇ ਪਾਤਸ਼ਾਹ ਤੇਰੇ ਤੋਂ ਬਿਨਾਂ ਹੋਰ ਕੋਈ ਨਹੀਂਗਾ, ਉਹਦੇ ਤੋਂ ਬਿਨਾਂ ਨਹੀਂ ਕੋਈ ਵੀ। ਜੋ ਖੁਦਾ ਨੇ ਕਰਨਾ, ਵਾਹਿਗੁਰੂ ਨੇ ਕਰਨਾ, ਬਾਬੇ ਨਾਨਕ ਨੇ ਕਰਨਾ, ਉਹਦੇ ਉਹਦੇ ਕਰਨ ਤੋਂ ਬਿਨਾਂ ਹੋਰ ਕੁਛ ਵੀ ਨਹੀਂਗਾ, ਤੇ ਉਹਨੇ ਹੀ ਕਰਨਾ ਸਭ ਕੁਛ।
ਓਏ ਆ ਕਾਕਾ ਤੈਨੂੰ ਦੇਵਾਂ ਲੋਰੀਆਂ, ਤੇਰੇ ਲੱਖੀ ਲੱਖੀ ਸਗਨ ਮਨਾਵਾਂ,
ਉਹ ਵੱਡੀਆਂ ਉਮਰਾਂ ਵਾਲਾ ਹੋਵੇ ਫੇਰ ਵਿਆਹ ਨੂੰ ਆਵਾਂ, ਉਹ ਵੱਡੀਆਂ ਉਮਰਾਂ ਵਾਲਾ ਹੋਵੇ ਫੇਰ ਵਿਆਹ ਨੂੰ ਆਵਾਂ।
ਮੈਂ ਆ ਉਹ ਕਾਕਾ ਖੇਡਦਾ ਖਡਾਉਂਦਾ ਘਰ ਆਵੇ, ਮੰਮੀ ਚੁੱਕ ਕੇ ਤੇ ਗਲ ਨਾਲ ਲਾਵੇ। ਕਾਕਾ ਖੇਡਦਾ ਖਡਾਉਂਦਾ ਘਰ ਆਵੇ, ਮੰਮੀ ਚੁੱਕ ਕੇ ਤੇ ਗਲ ਨਾਲ ਲਾਵੇ। ਡੈਡੀ ਵੰਡੇ ਖੰਡਾਂ ਦੀਆਂ ਬੋਰੀਆਂ, ਉਹ ਡੈਡੀ ਵੰਡੇ ਖੰਡਾਂ ਦੀਆਂ ਬੋਰੀਆਂ, ਲੈ ਲਾ ਲੈ ਲਾ ਵੇ ਸਿੱਧੂ ਸਾਹਿਬ ਲੋਰੀਆਂ, ਲੈ ਲਾ ਲੈ ਲਾ ਵੇ ਸਿੱਧੂ ਸਾਹਿਬ ਲੋਰੀਆਂ।
ਉਹ ਕਾਕਾ ਵੰਡੇ
ਉਹ ਕਾਕੇ ਦੀ ਮੰਨੀ ਮੰਨਾ ਕਰਮਾਂ ਵਾਲੀ, ਕਾਕੇ ਦੀ ਮੰਮੀ ਬੰਨਾ ਕਰਮਾਂ ਵਾਲੀ, ਲੱਖ ਲੱਖ ਖੁਸ਼ੀਆਂ
ਕਾਕਾ ਜੀਵੇ ਸੋਹਣਾ ਲੱਖ ਛਮਾਈਆਂ ਘਰ ਵਧਿਆ ਤੇ ਹੋਣ
ਦਿਆ ਤੇ ਮਿਲਣ ਵਧਾਈਆਂ, ਅੱਜ ਘੜੀਆਂ ਖੁਸ਼ੀ ਦੀਆਂ ਆਈਆਂ। ਵੱਡੀਆਂ ਉਮਰਾਂ ਵਾਲਾ ਹੋਵੇ ਫਿਰ ਵਿਆਹ ਨੂੰ ਆਵਾਂ, ਵੱਡੀਆਂ ਉਮਰਾਂ ਵਾਲਾ ਹੋਵੇ ਫਿਰ ਵਿਆਹ ਨੂੰ ਆਵਾਂ।
ਤੇ ਖੰਡ ਖਾਦਿਆਂ ਨਾ ਹੋਵੇ ਮੂੰਹ ਮਿੱਠਾ, ਜਿੰਨਾ ਚਿਰ ਮੁਖ ਦੇ ਨਾਲ ਸਵਾਈਏ ਨਾ। ਪੁੱਤਰ ਕਿਸੇ ਦਾ ਚੁੱਕਿਆ ਨਹੀਂ ਠੰਡ ਪੈਂਦੀ, ਜਿੰਨਾ ਚਿਰ ਆਪਣੀ ਗੋਦ ਖਡਾਈਏ ਨਾ। ਓਏ ਆ ਕਾਕਾ ਤੈਨੂੰ ਦੇਵਾਂ ਲੋਰੀਆਂ, ਤੇਰੇ ਰਚ ਰਚ ਸਗਨ ਮਨਾਵਾਂ। ਵੱਡੀਆਂ ਉਮਰਾਂ ਵਾਲਾ ਹੋਵੇ
ਫੇਰ ਵਿਆਹ ਨੂੰ ਮੈਂ ਆਵਾਂ।
ਉਹ ਸਗਨਾਂ ਦੀ ਲੋਰੀ ਤੇਰੀ ਮੰਮੀ ਵੇ ਦੇਵਾਵੇ, ਸਗਨਾਂ
ਸਗਨਾਂ ਦੀ ਲੋਰੀ ਤੇਰੀ ਮੰਮੀ ਵੇ ਦਵਾਵੇ।
ਉਹ ਡੈਡੀ ਵੰਡੇ ਖੰਡ ਬੋਰੀਆਂ, ਵੱਡੀਆਂ ਉਮਰਾਂ ਵਾਲਾ ਹੋਵੇ ਫਿਰ ਵਿਆਹ ਨੂੰ ਆਵਾਂ। ਵੱਡੀਆਂ ਉਮਰਾਂ
ਵਾਲਾ ਹੋਵੇ ਫੇਰ ਵਿਆਹ ਨੂੰ ਮੈਂ ਆਵਾਂ।
ਉਹ ਗਿਆਨ ਧਿਆਨ ਕੁਝ ਕਰਮ ਨਾ ਜਾਣਾ, ਸਾਰ ਨਾ ਜਾਣਾ ਤੇਰੀ। ਗਿਆਨ
ਗਿਆਨ ਧਿਆਨ ਵਿੱਚ ਕਰਮ ਨਾ ਜਾਣਾ, ਸਾਰ ਨਾ ਜਾਣਾ ਤੇਰੀ।
ਉਹ ਸਭ ਤੋਂ ਵੱਡਾ ਸਤਿਗੁਰੂ ਨਾਨਕ ਜਿਨ ਕਰ ਰਾਖੀ ਮੇਰੀ। ਆ ਕਾਕਾ ਤੈਨੂੰ ਦੇਵਾਂ ਲੋਰੀਆਂ, ਤੇਰੇ ਲੱਖੀ ਲੱਖੀ ਸਗਨ ਮਨਾਵਾਂ। ਵੱਡੀਆਂ ਉਮਰਾਂ ਵਾਲਾ ਹੋਵੇ ਫਿਰ ਵਿਆਹ ਨੂੰ ਮੈਂ ਆਵਾਂ।
ਵੇਲ ਰੁਪਿਆਂ ਦੀ ਵੇਲ, ਸੋਹਣੇ ਕਾਕੇ ਦੇ ਨਾਂ ਦੀ ਵੇਲ, ਸਿੱਧੂ ਸਾਹਿਬ ਦੇ ਕਾਕੇ ਦੇ ਨਾਂ ਦੀ ਵੇਲ। ਆ ਕਾਕਾ ਤੈਨੂੰ ਲੋਰੀਆਂ ਦੇਵਾਂ,
ਤੇਰੇ ਰਚ ਰਚ ਸ਼ਗਨ ਮਨਾਵਾਂ।
ਵੱਡੀਆਂ ਉਮਰਾਂ ਵਾਲਾ ਹੋਵੇ
ਫੇਰ ਵਿਆਹ ਨੂੰ ਮੈਂ ਆਵਾਂ।
ਆਵਾਂ,
ਉਹ ਵੱਡੀਆਂ ਉਮਰਾਂ ਵਾਲਾ ਹੋਵੇ ਫਿਰ ਵਿਆਹ ਨੂੰ
ਮੈਂ ਆਵਾਂ। ਵਾਹਿਗੁਰੂ
ਵਾਹਿਗੁਰੂ।
ਬਹੁਤ ਬਹੁਤ ਸ਼ੁਕਰੀਆ।
ਇਹ ਜੀ ਦੋ ਜ਼ਿਲ੍ਹਿਆਂ ਦੇ ਭੰਡ ਜਿਹੜੇ ਇਕੱਠੇ ਹੋਏ ਆ, ਅੰਮ੍ਰਿਤਸਰ ਤੋਂ ਲੁਧਿਆਣੇ ਤੋਂ, ਤੇ ਮਾਲਕ ਦੀ
ਅੱਛਾ। ਅੱਛਾ ਜੀ।
ਗੁਰਦਾਸਪੁਰ ਤੋਂ
ਕਿਰਪਾ, ਸੱਚੇ ਪਾਤਸ਼ਾਹ ਕਿਰਪਾ ਕਰੇ ਵਾਹਿਗੁਰੂ। ਸਾਡੀ ਇਹ ਬੇਨਤੀ ਹੈ ਵੀ ਜਿੱਦਣ ਕਾਕਾ ਘਰ ਆਵੇ, ਸਾਨੂੰ ਇਸ ਤਰ੍ਹਾਂ ਟਾਈਮ ਦਿੱਤਾ ਜਾਵੇ ਗਾਉਣ ਦਾ, ਖੁਸ਼ੀ ਕਰਨ ਦਾ, ਤੇ ਸਾਡੇ ਮਨ ਦੀ ਜਿਹੜੀ ਤਮੰਨਾ ਵਾ ਸਾਡੀ ਪੂਰੀ ਹੋਵੇ।
ਤਾਂ ਅਸੀਂ ਗਾਈਏ ਤੇ ਪ੍ਰੋਗਰਾਮ ਕਰੀਏ।
ਜੀ, ਬਹੁਤ ਬਹੁਤ ਸ਼ੁਕਰੀਆ ਜੀ ਗੱਲਬਾਤ ਕਰਨ ਲਈ। ਤਾਂ ਜਿਸ ਤਰ੍ਹਾਂ ਇਹਨਾਂ ਨੇ ਆਪ ਹੀ ਦੱਸਤਾ ਕਿ ਦੋ ਜ਼ਿਲ੍ਹਿਆਂ ਦੇ ਜਿਹੜੇ ਮੀਰ ਆਲਮ ਇਕੱਠੇ ਹੋ ਕੇ ਇੱਥੇ ਪਹੁੰਚੇ ਨੇ ਲੁਧਿਆਣੇ ਤੋਂ ਤੇ ਅੰਮ੍ਰਿਤਸਰ ਤੋਂ, ਤੇ ਇਹਨਾਂ ਨੇ ਬਹੁਤ ਸੋਹਣੀਆਂ ਗੱਲਾਂ ਬਾਤਾਂ ਕੀਤੀਆਂ, ਬਹੁਤ ਖੂਬਸੂਰਤ ਤਰੀਕੇ ਦੇ ਨਾਲ ਸਮਝਾਇਆ ਵੀ ਤੇ ਬਹੁਤ ਸੋਹਣੀਆਂ ਜਿਹੜੀਆਂ ਪੰਕਤੀਆਂ ਵੀ ਜਿਹੜੀਆਂ ਇਹਨਾਂ ਨੇ ਗਾਈਆਂ ਆ। ਤੇ ਹੋਰ ਵੀ ਜਿਹੜੇ ਇੱਥੇ ਲੋਕ ਪਹੁੰਚਦੇ ਪਏ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਕੈਮਰਾਮੈਨ ਕੁਲਦੀਪ ਦੇ ਨਾਲ ਮੈਂ ਦਵਿੰਦਰ ਮੰਡ, ਦੈਨਿਕ ਸਵੇਰਾ ਟੀਵੀ, ਮਾਨਸਾ।